ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ।
ਸਾਧ ਸੰਗਤ, ਫਿਰ ਸਾਧ ਸੰਗਤ, ਤੁਸੀਂ ਸੁਣਦੇ ਰਹਿੰਦੇ ਹੋ ਇਤਿਹਾਸ। ਤਿੰਨਾਂ ਸਿੱਖਾਂ ਨੂੰ ਵੱਖ-ਵੱਖ ਤਸੀਹੇ ਦੇ ਕੇ ਗੁਰੂ ਸਾਹਿਬ ਦੇ ਸਾਹਮਣੇ ਸ਼ਹੀਦ ਕੀਤਾ ਗਿਆ ਹੈ। ਕਿਉਂ? ਭਈ ਸ਼ਾਇਦ ਆਪਣੇ ਸਿੱਖਾਂ ਨੂੰ ਤਸੀਹੇ ਝੱਲਦਿਆਂ, ਸ਼ਹੀਦ ਹੁੰਦਿਆਂ ਵੇਖਦਿਆਂ ਗੁਰੂ ਸਾਹਿਬ ਡੋਲ ਜਾਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਕਦੀ ਡੋਲ ਸਕਦੇ ਨੇ। ਇਹ ਕੋਈ ਆਮ ਇਨਸਾਨ ਥੋੜੀ ਨੇ। ਇਹ ਤੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਤੇ ਆਪ ਪਰਮੇਸ਼ਰ ਨੇ। ਪਰਮੇਸ਼ਰ ਕਿੱਦਾਂ ਡੋਲ ਜੂ? ਜਿਹੜੀ ਸਾਰੀ ਦੁਨੀਆ ਦਾ ਮਾਲਕ ਹੈ, ਉਹ ਡੋਲ ਜਾਏਗਾ? ਨਹੀਂ ਨਾ ਡੋਲ ਸਕਦਾ। ਤੇ ਇਦਾਂ ਕਰਦਿਆਂ ਕਰਦਿਆਂ ਉਹ ਦਿਨ ਆ ਗਿਆ ਕਿਹੜਾ? ਚਾਂਦਨੀ ਚੌਕ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ, ਲਾਲ ਕਿਲੇ ਦੇ ਸਾਹਮਣੇ ਬਿਲਕੁਲ। ਤੁਸੀਂ ਦਰਸ਼ਨ ਕੀਤੇ ਨੇ, ਕਰਦੇ ਹੋਵੋਗੇ। ਤੇ ਸਾਧ ਸੰਗਤ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਹੈ, ਅਜੇ ਵੀ ਜੋਤ ਜਗਦੀ ਆ। ਆਖੋ ਸਤਨਾਮ ਉੱਥੇ ਇੱਕ ਤਖਤ ਰੱਖਿਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਨੂੰ ਬਿਠਾਇਆ ਗਿਆ, ਬੜੀ ਦੁਨੀਆ ਖਲਕਤ ਇਕੱਠੀ ਕੀਤੀ।
ਸ੍ਰੀ ਵਾਹਿਗੁਰੂ।
ਤੇ ਇਧਰੋਂ ਬਾਜਾਂ ਵਾਲੇ ਸੱਚੇ ਪਾਤਸ਼ਾਹ ਜੀ ਨੇ ਕਿਹਨੂੰ ਭੇਜਿਆ? ਜਿਹਨੂੰ ਆਪਾਂ ਕਹਿੰਦੇ ਆ ਭਾਈ ਜੇਤਾ ਜੀ। ਵੈਸੇ ਉਹਨਾਂ ਦਾ ਅਸਲੀ ਨਾਂ ਸੀ ਭਾਈ ਜੀਵਨ ਸਿੰਘ। ਉਹਨਾਂ ਨੂੰ ਭੇਜਿਆ ਸੀ। ਸੱਚੇ ਪਾਤਸ਼ਾਹ ਜੀ ਨੂੰ ਪਤਾ ਸੀ ਵੀ ਸ਼ਹਾਦਤ ਹੋਣੀ ਹੈ ਗੁਰੂ ਪਿਤਾ ਜੀ ਦੀ, ਤੇ ਸੀਸ ਵੀ ਲੈ ਕੇ ਆਉਣਾ ਹੈ, ਭਈ ਧੜ ਵੀ ਲੈ, ਉੱਥੇ ਸੰਸਕਾਰ ਵੀ ਕਰਨਾ ਹੈ। ਤੇ ਸਾਧ ਸੰਗਤ, ਭਾਈ ਜੇਤਾ ਜੀ ਦਿੱਲੀ ਪਹੁੰਚ ਗਏ ਸਨ। ਤੇ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਦਾ ਇੱਕ ਸਿੱਖ ਰਹਿੰਦਾ, ਲੱਖੀ ਸ਼ਾਹ ਵਣਜਾਰਾ। ਗੁਰਦੁਆਰਾ ਰਕਾਬਗੰਜ ਸਾਹਿਬ, ਉੱਥੇ ਬੜਾ ਤਗੜਾ ਹਾਲ ਬਣਿਆ, ਉਹਦਾ ਨਾਂ ਰੱਖਿਆ ਲੱਖੀ ਸ਼ਾਹ ਵਣਜਾਰਾ। ਤੇ ਉੱਥੇ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਰਕਾਬਗੰਜ ਸਾਹਿਬ, ਉੱਥੇ ਲੱਖੀ ਸ਼ਾਹ ਵਣਜਾਰੇ ਦਾ ਘਰ ਹੁੰਦਾ ਸੀ। ਇਹ ਰੂੰ ਦਾ ਵਪਾਰ ਕਰਦਾ ਸੀ। ਲੱਖੀ ਸ਼ਾਹ ਵਣਜਾਰੇ ਨੂੰ ਜਾ ਕੇ ਮਿਲੇ ਨੇ ਕੌਣ? ਭਾਈ ਜੇਤਾ ਜੀ। ਇਹਨਾਂ ਵਿਉਂਤਬੰਦੀ ਬਣਾਈ। ਲੱਖੀ ਸ਼ਾਹ ਵਣਜਾਰਾ ਗੱਡਿਆਂ ਤੇ ਰੂੰ ਲੱਦ ਕੇ ਵੇਚਣ ਜਾਂਦਾ ਸੀ, ਕਹਿ ਲਓ ਵਪਾਰ ਕਰਦਾ ਸੀ। ਹੁਣ ਜਿੱਦਾਂ ਦੀ ਹੁਣ ਦਿੱਲੀ ਹੈ ਨਾ, ਉਦੋਂ ਏਦਾਂ ਨਹੀਂ ਸੀ ਦਿੱਲੀ। ਉਦੋਂ ਦਿੱਲੀ ਵੀ ਪਿੰਡਾਂ ਵਰਗੀ ਸੀ। ਹੁਣ ਤਾਂ ਉੱਥੇ ਤਿਲ ਸੁੱਟਿਆ ਥੱਲੇ ਨਹੀਂ ਡਿੱਗਦਾ, ਇੰਨਾ ਰਸ਼ ਰਹਿੰਦਾ ਹੈ। ਉਦੋਂ ਤੇ ਦਿੱਲੀ ਵੀ ਪਿੰਡਾਂ ਵਰਗੀ ਸੀ।
ਤੇ ਉੱਥੇ ਫਿਰ ਖਲਕਤ ਬੜੀ ਇਕੱਠੀ ਹੋਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਣੀ ਹੈ। ਜਲਾਦ ਜਲਾਲੂਦੀਨ ਵੀ ਉੱਥੇ ਹੈ, ਸੱਦਿਆ ਹੋਇਆ ਹੈ। ਔਰੰਗਜ਼ੇਬ ਦਾ ਆਪਣੀ ਕੁਰਸੀ ਲਾ ਕੇ ਬੈਠਾ ਹੈ ਤੇ ਜਲਾਲੂਦੀਨ ਜਲਾਦ ਗੁਰੂ ਤੇਗ ਬਹਾਦਰ ਸਾਹਿਬ ਦੇ ਕਦੀ ਇੱਧਰ ਜਾਂਦਾ, ਕਦੀ ਇੱਧਰ ਜਾਂਦਾ, ਵੇਖ ਵੇਖ ਕੇ ਹੱਸਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਸਕਰਾ ਪਏ। ਜਲਾਦ ਪੁੱਛਦਾ, ਤੁਸੀਂ ਕਿਉਂ ਮੁਸਕਰਾ ਰਹੇ ਹੋ, ਕਿਉਂ ਹੱਸ ਰਹੇ ਹੋ ਮਹਾਰਾਜ? ਤੁਹਾਨੂੰ ਤੇ ਹੁਣੇ ਮੈਂ ਇਸ ਤਲਵਾਰ ਦੇ ਨਾਲ ਸ਼ਹੀਦ ਕਰ ਦੇਣਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਓ ਜਲਾਦਾ, ਤੈਨੂੰ ਭੁਲੇਖਾ ਹੈ, ਆਪਣੀ ਤਲਵਾਰ ਦੇ ਨਾਲ ਕੱਚਾ ਧਾਗਾ ਬੰਨ੍ਹ ਲੈ, ਤੇਰੀ ਤਲਵਾਰ ਚੱਲੇਗੀ ਜ਼ਰੂਰ, ਤੇਰੀ ਤਲਵਾਰ ਚੱਲਦੀ ਹੋਈ ਦੁਨੀਆ ਵੇਖੇਗੀ, ਪਰ ਤੇਰੀ ਤਲਵਾਰ ਦੇ ਨਾਲ ਸਾਡਾ ਸੀਸ ਧੜ ਨਾਲੋਂ ਵੱਖਰਾ ਨਹੀਂ ਹੋਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਹੀਂ ਹੋਣਾ, ਕੱਚਾ ਧਾਗਾ ਵੀ ਨਹੀਂ ਕੱਟਿਆ ਜਾਣਾ। ਤੇ ਔਰੰਗਜ਼ੇਬ ਨੂੰ ਕਹਿ ਦਿੱਤਾ ਸੀ, ਔਰੰਗਿਆ, ਤੂੰ ਜ਼ੁਲਮ ਕਰਦਾ ਹੈ, ਓਏ ਤੂੰ ਇੰਨਾ ਪਾਪੀ ਹੈ, ਤੇਰੀ ਮੜ੍ਹੀ ਤੇ ਕਿਸੇ ਨੇ ਦੀਵਾ ਨਹੀਂ ਜਗਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਡੀ ਯਾਦ ਵਿੱਚ ਮੇਲੇ ਲੱਗਿਆ ਕਰਨਗੇ ਔਰੰਗਿਆ, ਯਾਦ ਰੱਖੀਂ ਇਹ ਗੱਲ।